ਫਰਾਂਸ ਦੀ ਪੁਲਿਸ ਵੱਲੋਂ ਛਾਪਾ ਮਾਰਿਆ ਗਿਆ ਆ ਫਰਾਂਸ ਦੇ ਸ਼ਹਿਰ ਤਲੂਜ਼ ਦੇ ਵਿੱਚ ਇੱਕ ਮਾਰਕੀਟ ਦੇ ਉੱਪਰ। ਮਾਰਕੀਟ ਦੇ ਉੱਪਰ ਸਿਹਤ ਵਿਭਾਗ ਤੇ ਪੁਲਿਸ ਵਾਲਿਆਂ ਨੇ ਜਦੋਂ ਕੰਟਰੋਲ ਕੀਤਾ ਤੇ ਉਸ ਦੁਕਾਨ ਦੀਆਂ ਫਰਿੱਜਾਂ ਦੇ ਵਿੱਚੋਂ ਸੋਲਾਂ ਟਨ ਜਿਹੜਾ ਆ ਉਹ ਮੀਟ ਬਰਾਮਦ ਕੀਤਾ ਗਿਆ ਤੇ ਉਹ ਜਿਹੜਾ ਮੀਟ ਸੀ ਦੋ ਹਜ਼ਾਰ ਇੱਕੀ ਦੇ ਵਿੱਚ ਦੁਕਾਨ ਵਾਲੇ ਵੱਲੋਂ ਖਰੀਦਿਆ ਗਿਆ ਸੀ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਹੀ ਉਹਦੀ ਐਕਸਪਾਇਰੀ ਡੇਟ ਸੀ ਤੇ ਹੁਣ ਦੋ ਹਜ਼ਾਰ ਪੱਚੀ ਚੱਲਦਾ ਪਿਆ ਆ ਤੇ ਉਹ ਹਜੇ ਤੱਕ ਵੀ ਜਿਹੜਾ ਉਹਦੀਆਂ ਫਰਿੱਜਾਂ ਦੇ ਵਿੱਚ ਉਹ ਮੀਟ ਦੁਕਾਨ ਦੀਆਂ 'ਚ ਪਿਆ ਸੀਗਾ ਤੇ ਇਸ ਸਾਰੇ ਮੀਟ ਨੂੰ ਉਸਨੇ ਡੀ ਕਰਕੇ ਰੱਖਿਆ ਹੋਇਆ ਸੀ, ਯਾਨੀ ਕਿ ਕੌਂਜਲੇ ਕੀਤਾ ਹੋਇਆ ਸੀਗਾ। ਜਿਹੜੀ ਫਰਿੱਜ ਦੀ ਪਾਵਰ ਜ਼ਿਆਦਾ ਹੁੰਦੀ ਆ ਵੀ ਬਰਫ਼ ਜਮਾ ਦਿੰਦੀ ਆ, ਉਸ ਫਰਿੱਜ ਦੇ ਵਿੱਚ ਸਾਰਾ ਮੀਟ ਲਗਾਇਆ ਹੋਇਆ ਸੀ। ਤੇ ਹੋ ਸਕਦਾ ਆ, ਪੁਲਿਸ ਵਾਲੇ ਕਹਿ ਰਹੇ ਨੇ ਕਿ ਵੀ ਇਹ ਗਾਹਕਾਂ ਨੂੰ ਵੀ ਇਹੀ ਮੀਟ ਟਿਕਟਾਂ ਚੇਂਜ ਕਰ ਕਰਕੇ ਦੇ ਰਿਹਾ ਹੋਵੇ ਤੇ ਹਜੇ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ ਕਿ ਵੀ ਕਿੰਨੇ ਕੁ ਗਾਹਕ ਉਹ ਮੀਟ ਜਿਹੜਾ ਆ ਖਰੀਦ ਕੇ ਉਸ ਤੋਂ ਲੈ ਕੇ ਗਏ ਨੇ। ਮੌਕੇ ਤੇ ਮਾਲਕ ਮੌਜੂਦ ਨਹੀਂ ਸੀ ਤੇ ਉਸ ਦੇ ਵਰਕਰਾਂ ਵੱਲੋਂ ਹੀ ਸਾਰੀ ਗੱਲਬਾਤ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਅਸੀਂ ਕਾਫੀ ਮੀਟ ਜਿਹੜਾ ਆ ਉਹ ਸੁੱਟਿਆ ਵੀ ਆ ਤੇ ਫਰਿੱਜ ਦੇ ਵਿੱਚ ਦੋ ਹਜ਼ਾਰ ਇੱਕੀ ਦਾ ਮੀਟ ਜਿਹੜਾ ਸੀਗਾ ਵੀ ਸਾਨੂੰ ਉਹਦੇ ਬਾਰੇ ਨਹੀਂ ਪਤਾ ਤੇ ਉਹ ਵੀ ਜਿਹੜਾ ਆ ਸੋਲਾਂ ਟਨ ਮੀਟ ਜਿਹੜਾ ਬਰਾਮਦ ਹੋਇਆ ਆ। ਫਰਾਂਸ ਦੇ ਹਰ ਇੱਕ ਟੀਵੀ ਚੈਨਲ, ਅਖਬਾਰ ਦੇ ਉੱਪਰ ਇਹ ਖਬਰ ਜਿਹੜੀ ਆ ਸੁਰਖੀਆਂ ਬਟੋਰ ਰਹੀ ਆ ਕਿ ਸਿਹਤ ਵਿਭਾਗ ਨੇ ਇੱਕ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਆ ਤੇ ਹੋਰ ਜਿਹੜਾ ਆ ਸਿਹਤ ਵਿਭਾਗ ਵੱਲੋਂ ਕੰਟਰੋਲ ਤੇਜ਼ ਕੀਤਾ ਜਾਵੇਗਾ ਆਉਣ ਵਾਲੇ ਟਾਈਮ ਦੇ ਵਿੱਚ ਵੀ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਹੋਵੇ। ਤੁਸੀਂ ਵੀ ਜੇਕਰ ਕਿਸੇ ਪਾਸਿਓਂ ਬਾਹਰੋਂ ਮੀਟ ਖਰੀਦਦੇ ਹੋ ਜਾਂ ਕੋਈ ਵੀ ਚੀਜ਼ ਖਾਂਦੇ ਪੀਂਦੇ ਹੋ, ਥੋੜ੍ਹਾ ਜਿਹਾ ਧਿਆਨ ਦੇ ਨਾਲ ਉਸ ਇਨਸਾਨ ਦੇ ਬਿਜ਼ਨਸ ਦੇ ਪਹਿਲਾਂ ਤੁਸੀਂ ਰਿਵਿਊ ਚੈੱਕ ਕਰ ਲਿਆ ਕਰੋ। ਇੱਥੇ ਬਹੁਤ ਕੁਛ ਹੋਈ ਜਾਂਦਾ ਆ, ਪੜਦਾ ਹੀ ਆ ਹਰ ਇੱਕ ਦਾ, ਹਰ ਇੱਕ ਇਨਸਾਨ ਲੋਕਾਂ ਨੂੰ ਗੰਦ ਜਿਹੜਾ ਆ ਉਹ ਖਵਾ ਰਿਹਾ ਆ, ਕਿਹੜਾ ਕੋਈ ਆ ਕੇ ਰਸੋਈ ਦੇ ਵਿੱਚ ਦੇਖ ਰਿਹਾ ਆ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਣੇ ਸੱਜਣਾ ਮਿੱਤਰਾਂ ਦੇ ਨਾਲ ਜਿਹੜੇ ਬਾਹਰ ਖਾਣਾ ਖਾਣ ਦੇ ਸ਼ੌਕੀਨ ਨੇ ਕਿ ਵੀ ਆਹ ਕੁਛ ਦੁਨੀਆ ਦੇ ਵਿੱਚ ਹੋ ਰਿਹਾ ਹੈ। ਬਹੁਤ ਬਹੁਤ ਸ਼ੁਕਰੀਆ।